ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਇੱਕ ਕਿਸਾਨ ਮੇਲਾ ਜਾਂ ਕਿਸਾਨ ਮੇਲੇ। ਇੱਕੀ ਬਾਈ ਮਾਰਚ ਦਿਨ ਸ਼ੁੱਕਰ ਸ਼ਨੀਵਾਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਸਾਡੀ ਲੁਧਿਆਣੇ ਆ, ਉੱਥੇ ਪੰਜਾਬ ਦਾ ਜਿਹੜਾ ਕਿਸਾਨ ਮੇਲਾ ਲੱਗਣ ਜਾ ਰਿਹਾ। ਖੇਤੀਬਾੜੀ ਵਿਭਾਗ ਵੱਲੋਂ ਵੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਦੋ ਕਿਸਾਨ ਮੇਲੇ ਹਾੜੀ ਸਾਉਣੀ ਦੇ ਲਾਏ ਜਾਂਦੇ ਆ ਅਤੇ ਖੇਤੀਬਾੜੀ ਯੂਨੀਵਰਸਿਟੀ, ਕ੍ਰਿਸ਼ੀ ਵਿਗਿਆਨ ਕੇਂਦਰਾਂ ਵੱਲੋਂ ਵੀ ਹਾੜੀ ਸਾਉਣੀ ਦੇ ਮੇਲੇ ਸਾਲ 'ਚ ਦੋ ਦੋ ਲਾਏ ਜਾਂਦੇ ਆ। ਅਤੇ ਜਿਹੜਾ ਸਾਡਾ ਵੱਡਾ ਮੇਲਾ ਹੁੰਦਾ ਲੁਧਿਆਣੇ ਯੂਨੀਵਰਸਿਟੀ ਹੈ, ਉਹ ਸਤੰਬਰ 'ਚ ਵੀ ਲੱਗਦਾ ਅਤੇ ਹੁਣ ਮਾਰਚ 'ਚ ਇੱਕੀ ਬਾਈ ਦਾ ਵਾ ਲੱਗਣ ਜਾ ਰਿਹਾ। ਸੋ ਕਿਸਾਨ ਵੀਰੋ, ਬੇਨਤੀ ਤੁਹਾਨੂੰ ਇਹ ਹੀ ਹੈ ਵੀ ਵੱਧ ਤੋਂ ਵੱਧ ਇਹਨਾਂ ਕਿਸਾਨ ਮੇਲਿਆਂ ਦਾ ਅਸੀਂ ਲਾਹਾ ਲਈਏ। ਅੱਜ ਦੇ ਸਮੇਂ ਦੇ ਵਿੱਚ ਜੇ ਗੱਲ ਕਰੀਏ, ਸਾਡੇ ਲਈ ਕਿਸਾਨ ਮੇਲੇ ਬੜੇ ਜ਼ਰੂਰੀ ਨੇ, ਕਿਉਂਕਿ ਹੁਣ ਦੀ ਖੇਤੀ ਜਿਹੜੀ ਆ ਉਹ ਵੇਖੋ ਵੇਖ ਵਾਲੀ ਖੇਤੀ ਨਹੀਂ ਰਹਿ ਗਈ, ਚੱਲੀ ਮਗਰ ਭੱਲੀ ਵਾਲੀ ਗੱਲ ਨਹੀਂ ਹੈਗੀ। ਸਾਡੀ ਹਰ ਇੱਕ ਦੀ ਖੇਤੀ ਵੱਖਰੀ ਹੈ, ਹਰ ਇੱਕ ਦੀ ਕਿਸਮ ਵੱਖਰੀ ਹੈ, ਹਰ ਇੱਕ ਦੀ ਧਰਤੀ ਵੱਖਰੀ ਹੈ। ਮਿੱਟੀ ਕਈ ਵਾਰੀ ਕਿਸੇ ਮਿੱਟੀ 'ਚ ਜ਼ਿਆਦਾ ਤੱਤ ਨੇ, ਕਿਸੇ ਦਾ ਪਾਣੀ ਜ਼ਿਆਦਾ ਖਰਾਬ ਆ। ਹਰ ਇੱਕ ਤਰ੍ਹਾਂ ਦਾ ਖੁਰਾਕੀ ਤੱਤ ਜ਼ਮੀਨ ਦਾ ਹਰ ਇੱਕ ਕਿਸਾਨ ਦਾ ਵੱਖੋ ਵੱਖਰਾ, ਅਤੇ ਸਾਨੂੰ ਇਹ ਆਦਤ ਆ ਜਿਹੜੀ ਅਸੀਂ ਗੁਆਂਢੀ ਮਗਰ ਵੇਖ ਕੇ ਚੱਲਦੇ ਹਾਂ, ਉਹ ਸਾਨੂੰ ਛੱਡ ਦੇਣੀ ਚਾਹੀਦੀ ਆ। ਅਤੇ ਕਿਸਾਨ ਮੇਲਿਆਂ ਦਾ ਉਦੇਸ਼ ਇਹ ਹੀ ਹੈ, ਨਵੀਆਂ ਤਕਨੀਕਾਂ, ਨਵੀਆਂ ਕਿਸਮਾਂ। ਪਹਿਲਾਂ ਦੇ ਜਿਹੜੇ ਕਿਸਾਨ ਮੇਲੇ ਆ ਅਤੇ ਹੁਣ ਦੇ ਕਿਸਾਨ ਮੇਲਿਆਂ 'ਚ ਬੜਾ ਜਿਹੜਾ ਵਾ ਅੰਤਰ ਆ। ਪਹਿਲਾਂ ਜਿਹੜੀਆਂ ਗੱਲਾਂ ਹੁੰਦੀਆਂ ਸੀ ਉਹ ਝਾੜ ਵਧਾਉਣ ਦੀਆਂ ਗੱਲਾਂ, ਵੱਧ ਝਾੜ ਕਿਵੇਂ ਲੈਣਾ ਕਣਕ ਝੋਨੇ ਦਾ, ਮੱਕੀ ਦਾ, ਆਲੂਆਂ ਦਾ, ਹੋਰ ਫਸਲਾਂ ਦਾ ਅਸੀਂ ਵੱਧ ਝਾੜ ਕਿੱਦਾਂ ਲੈਣਾ। ਉਹਦੇ 'ਚ ਆ ਜਾਂਦੀ ਸੀ ਜ਼ਹਿਰਾਂ ਦੀ ਗੱਲ, ਖਾਦਾਂ ਦੀ ਗੱਲ ਅਤੇ ਵੱਡੀ ਵੱਡੀ ਮਸ਼ੀਨਰੀ ਦੀਆਂ ਗੱਲਾਂ। ਹੁਣ ਦੇ ਮੇਲਿਆਂ ਦੇ ਵਿੱਚ ਕਿਸਾਨ ਵੀਰੋ ਸਿਹਤ ਬਾਰੇ ਵੀ ਗੱਲਾਂ ਹੁੰਦੀਆਂ, ਸਾਡੀ ਸਿਹਤ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਅਸੀਂ ਇਕੱਲਾ ਜ਼ਹਿਰਾਂ 'ਤੇ ਜਾਂ ਖਾਦਾਂ 'ਤੇ ਨਿਰਭਰ ਹੋ ਕੇ ਖੇਤੀ ਨਹੀਂ ਕਰ ਸਕਦੇ, ਅਸੀਂ ਕੁਦਰਤੀ ਤਰੀਕੇ ਨਾਲ ਖੇਤੀ ਕਰ ਸਕਦੇ ਹਾਂ। ਇਹੋ ਜਿਹੀਆਂ ਗੱਲਾਂ ਵੀ ਕਿਸਾਨ ਮੇਲਿਆਂ 'ਚ ਹੁਣ ਹੋਣ ਲੱਗ ਪਈਆਂ। ਜਿੱਦਾਂ ਖੇਤੀਬਾੜੀ ਯੂਨੀਵਰਸਿਟੀ ਨੇ ਜਿਵੇਂ ਆ ਚਪਾਤੀ ਆ, ਜਿੰਕ ਇੱਕ ਦੋ, ਇਹ ਕਣਕ ਦੀਆਂ ਕਿਸਮਾਂ ਵੀ ਕੱਢੀਆਂ ਜਿਹੜੀਆਂ ਕਿ ਸਾਡੇ ਖਾਣ ਲਈ ਬੜੀਆਂ ਵਧੀਆ ਨੇ। ਕੁਦਰਤੀ ਤਰੀਕੇ ਵੀ ਵੱਖ-ਵੱਖ ਤਰ੍ਹਾਂ ਦੇ ਦੱਸੇ ਜਾਂਦੇ ਆ। ਕੁਦਰਤੀ ਇਲਾਜ ਜਿਹੜੇ ਆ ਸਾਡੇ ਕੀਟ ਪਤੰਗਿਆਂ ਦੇ ਜਿਹੜੇ ਆ ਸਾਡੇ ਨੁਕਸਾਨ ਕਰਦੇ ਆ, ਉੱਲੀਆਂ ਸਾਡੇ ਫਸਲਾਂ ਦਾ ਨੁਕਸਾਨ ਕਰਦੀਆਂ, ਉਹਦਾ ਕੁਦਰਤੀ ਤਰੀਕੇ ਨਾਲ ਵੀ ਉਹਦਾ ਹੱਲ ਹੈਗਾ। ਅਤੇ ਇਹੋ ਜਿਹੀਆਂ ਗੱਲਾਂ ਵੀ ਕਿਸਾਨ ਵੀਰੋ ਮੇਲਿਆਂ 'ਤੇ ਹੁੰਦੀਆਂ, ਅਤੇ ਜ਼ਰੂਰ ਜਾਇਆ ਕਰੋ ਇਹਨਾਂ ਮੇਲਿਆਂ 'ਤੇ। ਇੱਕੀ ਬਾਈ ਮਾਰਚ ਨੂੰ ਜ਼ਰੂਰ ਜਾਇਆ ਜੇ। ਗਿਆਨ ਜਿਹੜਾ ਵਾ ਤੁਸੀਂ ਉੱਥੋਂ ਜਿਹੜਾ ਲੈ ਕੇ ਆਉਂਗੇ, ਤੁਹਾਡਾ ਕਿਤੇ ਨਾ ਕਿਤੇ ਕੰਮ ਜ਼ਰੂਰ ਆਊਗਾ। ਨਵੀਆਂ ਤਨੀ ਤਕਨੀਕਾਂ, ਨਵੀਆਂ ਕਿਸਮਾਂ, ਜਿੱਦਾਂ ਝੋਨੇ ਦੀ ਹੁਣ ਨਵੀਂ ਕਿਸਮ ਐਤਕੀ ਜਿਹੜੀ ਆਈ ਆ ਪੀ ਆਰ ਇੱਕ ਸੌ ਬੱਤੀ ਹੈ। ਇਹ ਹੈਗੀ ਤਾਂ ਇੱਕ ਸੌ ਇਕੱਤੀ ਵਰਗੀ ਹੈ ਅਤੇ ਪਰ ਇਹ ਇੱਕ ਸੌ ਇੱਕ ਇੱਕ ਸੌ ਗਿਆਰਾਂ ਦਿਨਾਂ 'ਚ ਪੱਕਦੀ ਹੈ। ਪਨੀਰੀ ਲਾਉਣ ਤੋਂ ਇੱਕ ਸੌ ਗਿਆਰਾਂ ਦਿਨਾਂ 'ਚ ਪੱਕ ਜਾਂਦੀ ਹੈ ਅਤੇ ਇਹਦਾ ਇੱਕ ਸੌ ਤੇਰ੍ਹਾਂ ਸੈਂਟੀਮੀਟਰ ਜਿਹੜਾ ਕੱਦ ਆ ਅਤੇ ਸਾਢੇ ਇਕੱਤੀ ਕੁਆਂਟਲ ਇਹਦਾ ਝਾੜ ਆ। ਇਹਦੀ ਖਾਸੀਅਤ ਕਿਸਾਨ ਵੀਰੋ ਇਹ ਆ, ਇਹ ਜਿਹੜੀ ਯੂਰੀਆ ਵਾ ਪਝੱਤਰ ਫੀਸਦੀ, ਮਤਲਬ ਕਿ ਜੇ ਆਪਾਂ ਝੋਨੇ ਨੂੰ ਸਿਫਾਰਸ਼ ਦੋ ਗੱਟੇ ਨੱਬੇ ਕਿਲੋ ਦੀ ਸਿਫਾਰਸ਼ ਕਰਤੀ ਯੂਨੀਵਰਸਿਟੀ ਆਮ ਝੋਨੇ ਨੂੰ ਯੂਰੀਆ, ਤੇ ਇੱਥੇ ਸੱਠ ਪੈਂਹਠ ਕਿਲੋ ਹੀ ਆਪਾਂ ਯੂਰੀਆ ਇੱਥੇ ਪਾਉਣੀ। ਕਹਿੰਦੇ ਭਾਵ ਡੇਢ ਗੱਟੇ ਦੇ ਅੰਦਰ ਬਾਹਰ ਹੀ ਆਪਾਂ ਇਸ ਕਿਸਮ ਨੂੰ ਜੇ ਤੁਸੀਂ ਬੀਜਣੀ ਆ ਉੱਥੋਂ ਲਿਆ ਕੇ ਤਾਂ ਯੂਰੀਆ ਪਾਉਣੀ ਹੈ। ਤੇ ਯੂਰੀਆ ਕਿਸਾਨ ਵੀਰੋ ਅਸੀਂ ਛੇ ਛੇ ਗੱਟੇ ਪਾਉਣ ਲੱਗ ਗਏ, ਗੁਆਂਢੀ ਨੇ ਝੋਲਾ ਚੱਕਿਆ ਤੇ ਅਸੀਂ ਵੀ ਚੱਕਣਾ ਹੀ ਆ। ਪਿੱਛੇ ਵੀ ਤੁਹਾਨੂੰ ਵੀਡੀਓ 'ਚ ਦੱਸਿਆ ਸੀ ਝੋਨੇ ਦੇ ਵਿੱਚ ਯੂਰੀਆ ਦਾ ਸਹੀ ਤਰੀਕਾ, ਤੇ ਅਗਾਂਹ ਵੀ ਹੁਣ ਸੀਜ਼ਨ ਤੇ ਆ ਕੇ ਬਣਾ ਕੇ ਦੱਸਣਾ ਸਹੀ ਤਰੀਕਾ ਯੂਰੀਆ ਪਾਉਣ ਦਾ ਤੇ ਘੱਟ ਪਾਉਣ ਦਾ ਤਰੀਕਾ ਕੀ ਹੈ। ਐਵੇਂ ਵੇਖੋ ਵੇਖ ਅਸੀਂ ਆਪਦੇ ਖਰਚੇ ਵਧਾਏ ਹੋਏ, ਇੱਕ ਮਿੱਟੀ ਦੇ ਵੀ ਅਸੀਂ ਸੱਤਿਆਨਾਸ਼ ਕਰੀ ਜਾਂਦੇ। ਸੋ ਵੇਖੋ ਵੇਖ ਨਾ ਖਾਦਾਂ ਪਾਇਆ ਕਰੋ। ਤੇ ਇਸ ਕਿਸਮ ਦੀ ਇਹ ਖਾਸੀਅਤ ਆ, ਇਹਨੂੰ ਯੂਰੀਆ ਦੀ ਬਹੁਤ ਘੱਟ ਲੋੜ ਆ। ਤੇ ਇਹ ਜੇ ਇਹ ਕਿਸਮ ਬੀਜਣੀ ਆ ਤੁਸੀਂ ਆਪਦੇ ਤਜਰਬੇ ਦੇ ਤੌਰ ਤੇ ਕਿੱਲਾ ਕਿੱਲਾ, ਦੋ ਦੋ, ਤਿੰਨ ਤਿੰਨ ਕਿੱਲੇ ਜ਼ਰੂਰ ਲਾ ਕੇ ਬੀਜਿਆ। ਜੇ ਤੁਹਾਡੀ ਧਰਤੀ ਨੂੰ ਅਨੁਕੂਲ ਅਨੁਕੂਲ ਆ, ਤੁਹਾਡੀਆਂ ਪੈਲੀਆਂ ਨੂੰ ਅਨੁਕੂਲ ਆ, ਤੇ ਅਗਲੇ ਸਾਲ ਇਹਦੀ ਜਿਹੜੀ ਪੈਦਾਵਾਰ ਤੁਸੀਂ ਹੋਰ ਕਿੱਲਿਆਂ 'ਚ ਵੀ ਵਧਾ ਸਕਦੇ ਹੋ। ਇਹ ਨਾ ਹੋਵੇ ਵੀ ਅਸੀਂ ਸਾਰੇ ਕਿੱਲੇ ਹੀ ਤੁਸੀਂ ਇੱਕ ਇਸੇ ਕਿਸਮ ਦੇ ਹੀ ਲਾ ਦਿਓ। ਜਦੋਂ ਵੀ ਨਵੀਂ ਤਕਨੀਕ ਹੈ, ਨਵੀਂ ਕਿਸਮ ਆਉਂਦੀ ਹੈ ਕਿਸਾਨ ਵੀਰੋ, ਸਾਨੂੰ ਥੋੜ੍ਹੇ ਤੇ ਜ਼ਰੂਰ ਲਾਉਣੀ ਚਾਹੀਦੀ ਹੈ, ਸਾਰਾ ਖੇਤ ਨਹੀਂ ਉਸ ਕਿਸਮ ਦਾ ਲਾ ਦੇਣਾ ਜਾਂ ਤਕਨੀਕ ਦਾ ਲਾ ਦੇਣਾ। ਦੂਜੀ ਗੱਲ ਇਹ ਆ ਕਿਸਾਨ ਵੀਰੋ ਵੀ ਜੇ ਉੱਥੋਂ ਕੁਛ ਕੁਛ ਨਹੀਂ ਤੁਸੀਂ ਖਰੀਦ ਕੇ ਲਿਆਉਂਦੇ ਕਿਸਾਨ ਮੇਲੇ ਤੋਂ, ਤਾਂ ਘੱਟੋ ਘੱਟ ਸਬਜ਼ੀਆਂ ਦੀ ਕਿੱਟ ਜ਼ਰੂਰ ਲੈ ਕੇ ਆਓਗੇ, ਫਲਦਾਰ ਬੂਟੇ ਜ਼ਰੂਰ ਲੈ ਕੇ ਆਓਗੇ। ਉੱਥੋਂ ਦੇ ਡੰਗਰ ਵਧੀਆ ਨਸਲਾਂ ਦੇ ਮਾਲੀ ਝੋਟੇ, ਮੱਝਾਂ, ਗਾਵਾਂ ਵੇਖ ਕੇ ਤੁਹਾਡੇ ਮਨ 'ਚ ਇਹ ਤਾਂ ਆਊਗਾ ਯਾਰ ਵੀ ਅਸੀਂ ਡੰਗਰ ਜ਼ਰੂਰ ਰੱਖੀਏ, ਕਿਉਂਕਿ ਪਿੰਡਾਂ ਦੇ ਵਿੱਚ ਪਹਿਲਾਂ ਦਸ ਦਸ ਪੰਦਰਾਂ ਪੰਦਰਾਂ ਡੰਗਰ ਹੁੰਦੇ ਸੀ, ਹੁਣ ਇੱਕ ਇੱਕ ਡੰਗਰ ਵੀ ਨਹੀਂ ਸਾਡੇ ਘਰਾਂ 'ਚ ਰਿਹਾ। ਅਤੇ ਸਾਨੂੰ ਵੀ ਪਤਾ ਦੁੱਧ ਨਕਲੀ ਬਣੀ ਜਾਂਦਾ ਵਿਆਹਾਂ 'ਤੇ, ਜਦੋਂ ਪਨੀਰ ਪਨੂਰ ਜੋ ਵੀ ਕੁਛ ਆ, ਅਸੀਂ ਵਿਆਹਾਂ ਦੇ ਦਿਨਾਂ 'ਚ ਬਿਮਾਰ ਹੋ ਜਾਂਦੇ ਹਾਂ ਅਤੇ ਵਿਆਹਾਂ 'ਤੇ ਤਾਂ ਖਾਸ ਕਰ ਹੀ ਨਕਲੀ ਚੱਲਦਾ। ਅਤੇ ਜਿਹੜਾ ਅਸੀਂ ਬਹੁਤ ਜ਼ਿਆਦਾ ਨਕਲੀ ਦੁੱਧ, ਤੁਸੀਂ ਸਿਆਣੇ ਹੋ, ਸਭ ਨੂੰ ਪਤਾ ਇਹ ਗੱਲਾਂ ਦਾ, ਅਤੇ ਅਸੀਂ ਇਹਨਾਂ ਗੱਲਾਂ ਤੋਂ ਬਚ ਤਾਂ ਹੀ ਸਕਦੇ ਹਾਂ ਜੇ ਇੱਕ ਅੱਧਾ ਡੰਗਰ ਰੱਖਾਂਗੇ। ਸਬਜ਼ੀਆਂ ਦੀ ਕਿੱਟ ਉੱਥੋਂ ਲੈ, ਫਲਦਾਰ ਬੂਟੇ ਲੈ ਆ। ਜੇ ਤੁਸੀਂ ਜਾਣਾ ਹੀ ਆ ਨਾ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਮੇਲਾ ਵੇਖਣ, ਤੇ ਚੌਂਕੀ ਮਾਨ ਕੋਲੇ ਨਾ ਬੇਰਾਂ ਦੀਆਂ ਰੇਹੜੀਆਂ ਲੱਗੀਆਂ, ਗੁੜਿਆਂ ਦੇ ਬੇਰ, ਮਿੱਠੇ ਬੇਰ ਉੱਥੇ ਲਿਖਿਆ ਹੋਊਗਾ। ਬੜੀਆਂ ਰੇਹੜੀਆਂ, ਪੰਦਰਾਂ ਵੀਹ ਰੇਹੜੀਆਂ ਹੋਣਗੀਆਂ, ਤੇ ਉੱਥੋਂ ਬੇਰਾਂ ਦਾ ਭਾਅ ਪੁੱਛਿਆ ਜੇ, ਇੱਕ ਸੌ ਵੀਹ ਰੁਪਈਏ, ਸੌ ਰੁਪਈਏ ਕਿੱਲੋ ਬੇਰ ਹੈ ਉੱਥੇ ਮਿਲਦੇ। ਸਾਡੇ ਤਾਂ ਬੇਰ ਆਮ ਹੀ ਹੁੰਦੇ ਆ। ਅਮਰੂਦ ਡੇਢ ਡੇਢ ਸੌ ਨੂੰ ਕਿੱਲੋ ਵਿਕਣ ਡਿਆ, ਸਾਡੇ ਖੇਤਾਂ 'ਚ ਇਹ ਆਮ ਹੀ ਹੁੰਦੇ ਸੀ। ਪਤਾ ਨਹੀਂ ਕੀ ਸਾਡੇ ਬਜ਼ੁਰਗਾਂ ਦੇ ਮਨਾਂ 'ਚ ਗੱਲ ਸੀ, ਅਸੀਂ ਖੇਤਾਂ ਦੇ ਵਿੱਚ ਮੋਟਰਾਂ ਦੇ ਆਲੇ ਦੁਆਲੇ ਸਾਡੇ ਅਸੀਂ ਫਲਦਾਰ ਬੂਟੇ ਹੀ ਪੱਟ ਸੁੱਟੇ। ਸਾਡੇ ਬਜ਼ੁਰਗਾਂ ਦੇ ਮਨਾਂ 'ਚ ਇਹ ਗੱਲ ਸੀ ਵੀ ਲੋਕ ਆ ਕੇ ਉਜਾੜਾ ਕਰਦੇ ਆ ਫਲ, ਜੇ ਬੂਟਾ ਸਾਡੇ ਖੇਤ ਵਿੱਚ ਲੱਗਿਆ ਤਾਂ ਇਹ ਉਜਾੜਾ ਨਹੀਂ ਹੁੰਦਾ ਕਦੇ ਵੀ, ਉਹ ਸਾਡੇ ਅੰਦਰ ਹੀ ਜਾਵੇਗਾ। ਕੋਈ ਉਜਾੜਾ ਨਹੀਂ ਕਰਦਾ ਕਿਸੇ, ਸਾਡਾ ਪਰਿਵਾਰ 'ਚ ਨਹੀਂ ਖਾ ਰਿਹਾ ਕੋਈ, ਉੱਥੋਂ ਲੈ ਕੇ ਜਾ ਰਿਹਾ ਤੇ ਕਿਸੇ ਦੇ ਪੇਟ 'ਚ ਤਾਂ ਜਾ ਰਿਹਾ, ਕਿਸੇ ਦੇ ਅੰਦਰ ਤਾਂ ਉਸ ਫਰੂਟ ਦੇ, ਫਲ ਦੇ ਉਹਦੇ ਖੁਰਾਕੀ ਤੱਤ ਤਾਂ ਕਿਸੇ ਦੇ ਅੰਦਰ ਜਾਂ ਉਹਨੂੰ ਪੰਛੀ ਖਾਂਦੇ ਆ ਜਾਂ ਗਲ ਕੇ ਡਿੱਗਦਾ। ਉਜਾੜਾ ਨਹੀਂ ਹੁੰਦਾ, ਕਿਸੇ ਦੇ ਅੰਦਰ ਹੀ ਜਾਂਦਾ। ਸਾਡੇ ਮਨਾਂ 'ਚੋਂ ਸਾਨੂੰ ਗੱਲਾਂ ਕੱਢ ਦੇਣੀਆਂ ਚਾਹੀਦੀਆਂ। ਮੋਟਰਾਂ ਦੇ ਆਲੇ ਦੁਆਲੇ ਫਲਦਾਰ ਬੂਟੇ ਅਸੀਂ ਜ਼ਰੂਰ ਲਾਈਏ, ਘਰੇਲੂ ਬਗੀਚੀ ਜਿਹੜੀ ਸਬਜ਼ੀਆਂ ਦੀ ਜ਼ਰੂਰ ਲਾਈਏ। ਬਾਜ਼ਾਰਾਂ ਦੇ ਵਿੱਚ ਸਾਰਾ ਜ਼ਹਿਰ ਮਿਲਦਾ ਪਿਆ। ਇਹ ਹੀ ਸਾਡਾ ਨਾ ਸਾਡਾ ਦੇਸ਼ ਇਹ ਹੀ ਆ ਵੀ ਖੇਤੀ ਖਰਚੇ ਤੁਹਾਡੇ ਘਟਾਉਣੇ। ਮੰਨ ਲਓ ਫਲ ਤੁਹਾਡੇ ਘਰ ਦਾ, ਸਬਜ਼ੀਆਂ ਤੁਹਾਡੇ ਘਰ ਦੀਆਂ, ਗੁੜ ਤੁਹਾਡੇ ਘਰ ਦਾ, ਦੁੱਧ ਤੁਹਾਡੇ ਘਰ ਦਾ, ਤੇ ਖੇਤੀ ਖਰਚਾ ਤਾਂ ਆਪੇ ਹੀ ਘੱਟ ਗਿਆ ਸਾਡਾ। ਸਿਹਤ ਜਿਹੜੀ ਹੈ, ਸਿਹਤ ਜਿਹੜੀ ਸਾਡੀ ਬਰਕਰਾਰ ਜਿਹੜੀ ਵਧੀਆ ਰਹੂਗੀ, ਤੰਦਰੁਸਤ ਰਹੂਗੀ, ਆਉਣ ਵਾਲੀਆਂ ਨਸਲਾਂ ਸਾਡੀਆਂ ਵਧੀਆ ਰਹਿਣਗੀਆਂ। ਕਿਸਾਨ ਮੇਲਿਆਂ ਦਾ ਹੁਣ ਇਹ ਬੜਾ ਉਦੇਸ਼ ਆ, ਸਿਹਤ ਦੇ ਉੱਤੇ ਲੈ ਕੇ, ਪੌਣ ਪਾਣੀ ਦੇ ਉੱਤੇ, ਸਾਡਾ ਵਾਤਾਵਰਨ ਦੇ ਉੱਤੇ ਲੈ ਕੇ ਇਹ ਇਹ ਸਾਡੇ ਕਿਸਾਨ ਮੇਲਿਆਂ ਦੇ ਹੁਣ ਉਦੇਸ਼ ਹੋ ਗਏ ਨੇ। ਕਿਸਾਨ ਵੀਰੋ, ਵੱਧ ਤੋਂ ਵੱਧ ਕਿਸਾਨ ਮੇਲਿਆਂ 'ਚ ਜਾਇਆ ਕਰੋ, ਕੁਝ ਨਾ ਕੁਝ ਜ਼ਰੂਰ ਉੱਥੋਂ ਲੈ ਕੇ ਆਉਂਗੇ। ਜਿਹੜਾ ਗਿਆਨ ਆ, ਜਿਹੜਾ ਹੁਣ ਖੇਤੀ ਗਿਆਨ ਦੀ ਆ, ਖੇਤੀ ਕਿਸੇ ਦੇ ਮਗਰ ਲੱਗ ਕੇ ਵਾਲੀ ਨਹੀਂ, ਚੱਲੀ ਮਗਰ ਪੱਲੀ ਵਾਲੀ ਨਹੀਂ, ਜੇ ਉਹ ਖੇਤੀ ਨਹੀਂ ਰਹਿ ਗਈ। ਖੇਤੀ ਦੇ ਵਿੱਚ ਜਿਹੜੇ ਸਹਾਇਕ ਧੰਦੇ ਵੱਧ ਤੋਂ ਵੱਧ ਬਣਾਓ। ਇੱਕ ਇੱਕ ਨਾ ਤੁਸੀਂ ਕਿਸਾਨ ਮੇਲੇ ਦੇ ਉੱਤੇ ਸੈਲਫ ਹੈਲਪ ਗਰੁੱਪ ਜਾਂ ਕਿਸੇ ਕਿਸਾਨ ਵੱਲੋਂ ਖੁਦ ਦਾ ਬਣਾਇਆ ਹੋਇਆ, ਜਾਂ ਕੋਈ ਇਕੱਲਾ ਕੰਮ ਕਰਦਾ ਪਿਆ ਪੰਜਾਬ ਦੇ ਵਿੱਚ, ਜਾਂ ਕੋਈ ਸੈਲਫ ਹੈਲਪ ਗਰੁੱਪ ਦੇ ਨਾਲ ਰਲ ਕੇ ਕੰਮ ਕਰਦਾ ਪਿਆ, ਉਹੋ ਜਿਹੇ ਸਹਾਇਕ ਧੰਦਿਆਂ ਵਾਲੇ ਵੀ ਤੁਹਾਨੂੰ ਉੱਥੇ ਦੇਖਣ ਨੂੰ ਮਿਲਣਗੇ। ਮੇਰੀ ਜਿਹੜੀ ਹੈ ਦਿਲੀ ਤਮੰਨਾ ਆ ਵੀ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਇੱਕ ਸੈਲਫ ਹੈਲਪ ਗਰੁੱਪ ਹੋਵੇ, ਕਿਉਂਕਿ ਨਾ ਸਾਡੀ ਪੰਜਾਬ ਦੀ ਬੜੀ ਖਪਤ ਆ, ਸਾਨੂੰ ਨਾ ਬਾਹਰਲੇ ਬ੍ਰਾਂਡਾਂ 'ਤੇ ਨਿਰਭਰ ਕਰਨਾ ਪੈਂਦਾ। ਅਸੀਂ ਹਲਦੀ ਬਾਹਰਲੇ ਬ੍ਰਾਂਡ ਦੀ ਲੈਂਦੇ ਪਏ, ਜਦ ਕਿ ਸਾਡੇ ਪੰਜਾਬ 'ਚ ਆਮ ਹੁੰਦੀ ਹੈ। ਅਤੇ ਸੈਲਫ ਹੈਲਪ ਗਰੁੱਪ ਵੀ ਜਿਹੜੇ ਵਧੀਆ ਕੰਮ ਕਰਦੇ ਪਏ ਆ, ਕੋਈ ਮੁਰੱਬਾ ਬਣਾਉਂਦਾ ਪਿਆ, ਕੋਈ ਅਚਾਰ ਬਣਾਉਂਦਾ ਪਿਆ, ਕੋਈ ਹਲਦੀ ਬਣਾ ਕੇ ਪਿਹਾ ਕੇ ਵੇਚਦਾ ਪਿਆ, ਕੋਈ ਸਰ੍ਹੋਂ ਦਾ ਤੇਲ ਵੇਚਦਾ ਪਿਆ, ਕੋਈ ਮਸਾਲੇ ਬਣਾਉਂਦਾ ਪਿਆ, ਕੋਈ ਮੂਲ ਅਨਾਜ ਦਾ ਜਿਹੜਾ ਆਟਾ ਬਣਾਉਂਦਾ ਪਿਆ, ਕੋਈ ਮੱਕੀ ਦਾ ਆਟਾ ਬਣਾ ਕੇ ਵੇਚਦਾ ਪਿਆ, ਕੋਈ ਦੁੱਧ ਤੋਂ ਬਣੇ ਜਿਹੜੀ ਆ ਵਧੀਆ ਖੋਏ ਦੀ ਬਰਫੀ ਬਣਾ ਕੇ ਵੇਚਦਾ ਪਿਆ, ਕੋਈ ਸ਼ਹਿਦ ਵੇਚਦਾ ਪਿਆ। ਇਹੋ ਜਿਹੇ ਜਿਹੜੇ ਸਹਾਇਕ ਧੰਦੇ ਆ ਨਾ, ਸਾਡੇ ਪੰਜਾਬ ਨੂੰ ਅੱਜ ਦੇ ਸਮੇਂ ਦੀ ਮੁੱਖ ਲੋੜ ਆ, ਕਿਉਂਕਿ ਸਿਹਤ ਸਾਡੀ ਵਿਗੜਦੀ ਜਾਂਦੀ ਪਈ ਆ ਅਤੇ ਜਿਹੜੀ ਸਿਹਤ ਦੀ ਜਿਹੜੀ ਸਾਡੀ ਜਿਹੜੀ ਧਰਤੀ ਦੇ ਵਿੱਚ ਹੀ ਸਾਰਾ ਕੁਛ ਪਿਆ, ਸਾਡੀ ਸਿਹਤ ਦਾ ਰਾਜ ਸਾਡਾ ਸਾਰਾ ਧਰਤੀ ਦੇ ਵਿੱਚ ਹੀ ਹੈ। ਅਤੇ ਜਿੰਨੇ ਵੀ ਪੰਜਾਬ ਦੇ ਵਿੱਚ ਸੈਲਫ ਹੈਲਪ ਗਰੁੱਪ ਕੋਈ ਸ਼ਰਬਤ ਬਣਾਉਂਦਾ ਪਿਆ, ਇਹ ਸਾਰੇ ਵਧੀਆ ਕੰਮ ਕਰਦੇ ਪਏ ਆ। ਅਤੇ ਮੇਰੀ ਜਿਹੜੀ ਹੈ ਦਿਲੀ ਤਮੰਨਾ, ਕਿਉਂਕਿ ਹਾਲੇ ਬੜੇ ਘੱਟ ਆ ਸੈਲਫ ਹੈਲਪ ਗਰੁੱਪ ਕਿਸਾਨ ਮੇਲੇ 'ਤੇ, ਉਹਨਾਂ ਨੂੰ ਕੋਈ ਫੁਲਕਾਰੀਆਂ ਬਣਾਉਂਦਾ ਪਿਆ, ਕੋਈ ਸੂਟ ਬਣਾਈ ਜਾਂਦਾ ਆ, ਕੋਈ ਚਾਦਰਾਂ ਬੁਣੀ ਜਾਂਦਾ ਆ, ਇਹੋ ਜਿਹਾ ਬੜਾ ਕੁਛ ਤੁਹਾਨੂੰ ਕਿਸਾਨ ਮੇਲੇ 'ਤੇ ਵੇਖਣ ਨੂੰ ਮਿਲੇਗਾ। ਤੁਹਾਡਾ ਵੀ ਜੀਅ ਕਰੇਗਾ ਵੀ ਭਾਈ ਉਹ ਕਿਸਾਨ ਜਿਹੜਾ ਵਾ ਇੱਦਾਂ ਕੰਮ ਕਰਦਾ ਪਿਆ, ਕਿਉਂਕਿ ਸਾਡੀਆਂ ਪੇਂਡੂ ਸੁਆਣੀਆਂ ਜਿਹੜੀਆਂ ਸੈਲਫ ਹੈਲਪ ਗਰੁੱਪ ਤੁਹਾਨੂੰ ਉਹ ਵੀ ਮਿਲਣਗੀਆਂ। ਬੜਾ ਵਧੀਆ ਬੀਬੀਆਂ ਕੰਮ ਕਰਦੀਆਂ ਪਈਆਂ ਅਤੇ ਪਿੰਡ ਦੇ ਵਿੱਚ ਇੱਕ ਇੱਕ ਸੈਲਫ ਹੈਲਪ ਗਰੁੱਪ ਜ਼ਰੂਰ ਹੋਵੇ, ਸਾਡੀ ਇਹ ਦਿਲੀ ਤਮੰਨਾ ਆ। ਉੱਥੇ ਵੇਖ ਕੇ ਤੁਹਾਡੇ ਮਨ ਨੂੰ ਜ਼ਰੂਰ ਕਿਸਾਨ ਮੇਲੇ 'ਤੇ ਸਕੂਨ ਮਿਲੇਗਾ ਅਤੇ ਤੁਹਾਡਾ ਵੀ ਜੀਅ ਕਰੇਗਾ ਵੀ ਅਸੀਂ ਇਹੋ ਜਿਹਾ ਕੁਛ ਕਰੀਏ। ਅਤੇ ਸਾਡੇ ਪੰਜਾਬ ਦੀ ਖਪਤ ਹੀ ਇੰਨੀ ਜ਼ਿਆਦਾ ਆ, ਅਤੇ ਜਿੰਨਾ ਕੁਛ ਮਰਜ਼ੀ ਅਸੀਂ ਸਾਡੇ ਪੰਜਾਬ ਦਾ ਉਗਾ ਕੇ ਡੱਬਾ ਬੰਦ ਕਰਕੇ ਅਤੇ ਵੇਚ ਦਈਏ, ਅਤੇ ਇਹ ਸਾਡਾ ਪੈਸਾ ਪੰਜਾਬ ਦਾ ਪੰਜਾਬ ਹੀ ਰਹਿ ਜਾਊ। ਸਾਨੂੰ ਕਾਰਪੋਰੇਟ ਕਦੇ ਵੀ ਮਾਰ ਨਹੀਂ ਕਰ ਸਕਦਾ ਜੇ ਅਸੀਂ ਪੰਜਾਬ ਦੇ ਆਪਦੇ ਮੇਡ ਇਨ ਪੰਜਾਬ, ਸਾਡਾ ਪੰਜਾਬ ਦਾ ਬਣਤਰ, ਸਾਡੀ ਪੰਜਾਬ ਦਾ ਬਣਿਆ ਹੋਇਆ ਜਿਹੜਾ ਸਾਡਾ ਜਿਹੜਾ ਵਾ ਖਾਣ ਪੀਣ ਅਸੀਂ ਬਣਾ ਕੇ ਅਤੇ ਇੱਥੇ ਖਪਤ ਕਰੀਏ। ਅਤੇ ਇਹੋ ਜਿਹਾ ਕੁਛ ਬੜਾ ਦੇਖਣ ਨੂੰ ਮਿਲੇਗਾ। ਉੱਥੋਂ ਗਿਆਨ ਲਿਓ, ਗਿਆਨ ਜਿਹੜਾ ਆਪਦੇ 'ਤੇ ਲਾਗੂ ਕਰਿਆ ਜੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।